ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਵਿਖੇ ਨੌਜਵਾਨ ਲੜਕੀ ਖੂਹ 'ਚ ਡਿੱਗ ਗਈ। ਜਾਣਕਾਰੀ ਅਨੁਸਾਰ ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਵਿਖੇ ਆਪਣੀ ਮਾਸੀ ਕੋਲ ਆਈ ਲੜਕੀ ਖੁੱਲ੍ਹੇ ਪੁਰਾਣੇ ਖੂਹ ਵਿੱਚ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਮਾਸੀ ਨੇ ਦੱਸਿਆ ਕਿ ਲੜਕੀ ਦੇ ਆਈਲੈਟਸ ਵਿੱਚੋਂ ਨੰਬਰ ਘੱਟ ਆਉਣ ਕਾਰਨ ਉਹ ਪਰੇਸ਼ਾਨ ਰਹਿੰਦੀ ਸੀ। ਅੱਜ ਜਦੋਂ ਮੈਂ ਕਿਸੇ ਕੰਮ ਲਈ ਸਵੇਰੇ ਨੌਂ ਵਜੇ ਦੇ ਕਰੀਬ ਘਰੋਂ ਗਈ ਤਾਂ ਘਰ ਵਿੱਚ ਕੋਈ ਨਹੀਂ ਸੀ ਤੇ ਉਦੋਂ ਲੜਕੀ ਖੂਹ ਵਿੱਚ ਡਿੱਗ ਗਈ ਤੇ ਇਸ ਸੰਬੰਧੀ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਲੜਕੀ ਨੂੰ ਖੂਹ ਵਿੱਚੋਂ ਕੱਢਣ ਦਾ ਕੰਮ ਸ਼ੁਰੂ ਕੀਤਾ ਗਿਆ। ਡਿੱਗਣ ਕਾਰਨ ਲੜਕੀ ਦੀ ਮੌਤ ਹੋ ਚੁੱਕੀ ਸੀ। ਨਜ਼ਦੀਕ ਲੋਕਾਂ ਨੇ ਦੱਸਿਆ ਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਪੁਰਾਣਾ ਖੂਹ ਤੇ ਜਾਲ ਆਉਣ ਲਈ ਕਿਹਾ ਗਿਆ ਸੀ, ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਦੀ ਅਣਗਹਿਲੀ ਜ਼ਰੂਰ ਲੱਗਦੀ ਹੈ। ਬਿਊਰੋ, sabdasanjhatv।
ਪ੍ਰਧਾਨ, ਕੀ ਕਹਿਣਾ ਚਾਹੋਗੇ, ਜੋਗਾ ਵਿੱਚ ਇੱਕ ਘਟਨਾ ਹੋਈ ਹੈ ਕਿ ਸਾਰਾ ਲੜਕੀ ਦੀ ਖੂਹ ਵਿੱਚ ਡਿੱਗੀ ਹੈ ਸਵੇਰੇ ਨੌਂ ਵਜੇ ਦੇ ਕਰੀਬ, ਤਾਂ ਹੁਣ ਤੱਕ ਦੀ ਕੀ ਜਿਹੜੀ ਪੜਤਾਲ ਸਾਹਮਣੇ ਆਈ ਹੈ?
ਦੇਖੋ, ਬਹੁਤ ਮਾੜੀ ਘਟਨਾ ਹੋਈ ਹੈ ਸਾਡੇ ਪਿੰਡ ਦੇ ਵਿੱਚ। ਇਹ ਸਵੇਰੇ ਨੌਂ ਵਜੇ ਦੇ ਲਗਭਗ ਇਹ ਘਟਨਾ ਹੈ। ਕਮੇਟੀ ਵਾਲੇ ਉਦੋਂ ਸਾਡਾ ਜਿਹੜਾ ਇੱਥੇ ਦਫ਼ਤਰ ਹੈ ਅ, ਨਗਰ ਪੰਚਾਇਤ ਦਾ ਦਫ਼ਤਰ ਬਿਲਕੁਲ ਇਸ ਘਰ ਦੇ ਸਾਹਮਣੇ ਹੈ। ਕਮੇਟੀ ਵਾਲਿਆਂ ਨੇ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ, ਕਮੇਟੀ ਨੇ ਥਾਣੇ ਨੂੰ ਇਨਫੋਰਮੇਸ਼ਨ ਦਿੱਤੀ ਤੇ ਹੈਲਥ ਡਿਪਾਰਟਮੈਂਟ ਨੂੰ ਇਨਫੋਰਮੇਸ਼ਨ ਦਿੱਤੀ। ਹੈਲਥ ਡਿਪਾਰਟਮੈਂਟ ਨੇ ਕੋਈ ਚਿਰ ਨਹੀਂ ਲਾਇਆ, ਉਹ ਵੀ ਆ ਗਏ, ਡਾਕਟਰ ਸਾਹਿਬ ਜੋ ਵੀ ਹੈ। ਪੁਲਿਸ ਨੇ ਉਸ ਜਦ ਫੋਨ ਕਰਤਾ, ਸਾਡੇ ਥਾਣੇ ਜੋਗੇ ਦੀ ਜਿਹੜੀ ਪੁਲਿਸ ਹੈ ਉਹ ਵੀ ਮੌਕੇ ਤੇ ਥੋੜੇ ਟਾਈਮ ਦੇ ਵਿੱਚ ਹੀ ਉਹ ਪਹੁੰਚ ਗਏ। ਬੜੀ ਜਦੋਜਹਿਦ ਉਹਨਾਂ ਨੇ ਵੀ ਕੀਤੀ। ਇੱਕ ਪਿੰਡ ਦਾ ਮੁੰਡਾ ਵੀ ਥੱਲੇ ਉਤਾਰਿਆ ਔਰ ਉਹ ਮੁੰਡਾ ਥੱਲੇ ਜ਼ਿਆਦਾ ਗਏ ਸੀ, ਉਹਨੇ ਥੱਲੇ ਆਵਾਜ਼ ਦਿੱਤੀ ਕਿ ਇਹਨੂੰ ਖਿੱਚ ਲਓ ਬਾਹਰ, ਫਿਰ ਉਹ ਬਾਹਰ ਖਿੱਚਿਆ ਗਿਆ ਮੁੰਡਾ। ਉਸ ਤੋਂ ਬਾਅਦ ਐਨਡੀਆਰਐਫ ਦੀ ਜਿਹੜੀ ਟੀਮ ਹੈ ਉਹ ਵੀ ਬਹੁਤ ਹੀ ਲੇਟ ਨਹੀਂ ਹੋਈ ਹੈ, ਕਿਉਂਕਿ ਘੰਟੇ ਦੋ ਘੰਟਿਆਂ ਦਾ ਤਾਂ ਰਸਤੇ ਹੀ ਹੁੰਦਾ ਹੈ, ਤੇ ਉਹ ਵੀ ਇੱਥੇ ਪਹੁੰਚਿਆ। ਕ- ਕਸਰ ਤਾਂ ਕਿਸੇ ਕਿਸਮ ਦੀ ਕੋਈ ਹੈ ਹੀ ਨਹੀਂ ਛੱਡੀ, ਜੇ ਅਸੀਂ ਕਹੀਏ ਕੋਈ ਲੇਟ ਫੇਟ ਵਾਲੀ ਗੱਲ ਹੈ, ਕੋਈ ਇਸ ਤਰ੍ਹਾਂ ਦੀ ਨਹੀਂ। ਸਵੇਰ ਦੀ ਪੁਲਿਸ ਵੀ ਆਪਦੀ ਪੂਰੀ ਡਿਊਟੀ ਤਨਦੇਹੀ ਨਾਲ ਐਸਐਚਓ ਦੀ ਅਗਵਾਈ 'ਚ ਹੈ ਜਿਹੜਾ ਉਹ ਕਰ ਰਹੇ ਨੇ ਕੰਮ। ਪੰਚਾਇਤ ਸਾਰੀ ਇੱਥੇ ਹੈ, ਨਗਰ ਹੈ, ਪੂਰਾ ਸਹਿਯੋਗ ਦੇ ਰਿਹਾ ਹੈ ਤੇ
ਪਤਾ ਲੱਗਿਆ ਕਾਰਨਾਂ ਦਾ ਵੀ ਲੜਕੀ ਜਿਹੜੀ ਹੈ ਸੀ ਇਹ ਜੋਗਾ ਪਿੰਡ ਦੀ ਹੈ, ਕਿੱਥੋਂ ਦੀ ਲੜਕੀ ਹੈ?
ਇਹ ਇੱਥੇ ਆਪਦੀ ਮਾਸੀ ਕੋਲੇ ਆਈ ਸੀ, ਦੋ ਤਿੰਨ ਦਿਨ ਹੋਏ ਸੀ ਆਈ ਨੂੰ, ਤੇ ਕਿਸਨ ਕਿਸਨਪੁਰੇ ਦੀ ਇਹ ਕੁੜੀ ਹੈ ਤੇ ਵੀਹ ਇੱਕੀ ਸਾਲ ਦੀ ਜਵਾਨ ਕੁੜੀ ਹੈ। ਪਤਾ ਨਹੀਂ ਲੱਗਿਆ ਇਸ ਕਾਰਨ ਦਾ ਕਿ ਕਿਉਂ, ਕਿ ਕੀ ਕਾਰਨ ਬਣਿਆ, ਅਜੇ ਤੱਕ ਇਹਦਾ ਕੋਈ ਕਲੀਅਰ ਨਹੀਂ ਹੈ।
ਮੈਂ ਇਹ ਦੇਖਿਆ ਜਿਹੜਾ ਖੂਹ ਹੈ ਨਾ, ਬਹੁਤ ਹੀ ਜਿਹੜਾ ਆਪਣਾ ਕਹਿੰਦੇ ਗੁਪਤ ਜਗ੍ਹਾ ਦੇ ਵਿੱਚ ਹੈ ਨਜ਼ਰ ਆ ਰਿਹਾ ਨਾ, ਕੋਈ ਰਸਤਾ ਨਹੀਂ ਹੈਗਾ, ਤਾਂ ਇੱਥੇ ਜਾਣ ਦਾ ਵੀ ਕੋਈ ਕੰਮ ਹੈ ਨਹੀਂ ਜਿਹੜਾ ਆਪਾਂ ਸੋਚੀਏ।
ਇਹ ਖੂਹ ਤਾਂ ਜੀ ਅਸਲੇ ਘਰ ਦੇ ਪਿੱਛੇ ਆ ਗਿਆ, ਬਹੁਤ ਪੁਰਾਣਾ ਖੂਹ ਹੈ, ਦੂਸਰੇ ਪਿੰਡ ਦੇ ਖੂਹ ਛੱਤੇ ਹੋਏ ਨੇ। ਇਹ ਖੂਹ ਦਾ ਕਿਸੇ ਨੂੰ ਮਾਲੂਮ ਵੀ ਨਹੀਂ ਹੁੰਦਾ ਵੀ ਇੱਥੇ ਖੂਹ ਹੈ। ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਇੱਥੇ ਖੂਹ ਹੈ। ਇਹ ਘਰ ਹੈ ਜਿਹੜਾ ਘਰ ਦੇ ਪਿਛਲੇ ਪਾਸੇ ਹੈ, ਇਹ ਖੂਹ ਹੈ। ਇਹ ਘਰ ਦੀ ਛੋਟੀ ਜਿਹੀ ਕੰਧ ਕੱਢੀ ਹੋਈ ਹੈ, ਇਹਦੇ ਆਲੇ ਦੁਆਲੇ ਜਿਹੜਾ ਥਾਂ ਦੀ ਵਰਤੋਂ ਵੀ ਕਰਦੇ ਨੇ। ਤੇ ਇਹ ਜੇ ਖੂਹ ਹੈ ਜਿਹੜਾ ਇਹਦੇ ਚਾਰ ਚੁਫੇਰੇ ਕਰੀਰ ਹੈ ਵਗੈਰਾ ਸੀ, ਕੋਈ ਖੂਹ ਤਾਂ ਦੇਖਣ ਦੇ ਯੋਗ ਹੀ ਨਹੀਂ ਹੈ ਸੀ ਇਹ ਕੋਈ। ਪਤਾ ਨਹੀਂ ਸੌਰੀ ਕਿਸ ਟਾਈਮ ਕਿਸ ਤਰ੍ਹਾਂ ਇਹ ਉੱਥੇ ਗਈ, ਕਿਵੇਂ ਹੈ, ਵਿੱਚ ਹੀ ਹੈ ਘਰ ਦੇ ਖੂਹ, ਕੋਈ ਦੂਰ ਨਹੀਂ ਹੈ।
ਤਾਂ ਲੱਗਦਾ ਪੰਚਾਇਤ ਜਲਦ ਹੀ ਇਸ ਨੂੰ ਬੰਦ ਕਰੇਗੀ ਜਾਂ ਪ੍ਰਸ਼ਾਸਨ ਦੇ ਭੇਜ ਦੇਵੇਗੀ?
ਹਾਂ, ਹੁਣ ਸਾਰਾ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ ਜਾਊਗਾ, ਇਹ ਇਸ ਨੂੰ ਅਹ, ਕਰਾਂਗੇ ਜੋ ਵੀ ਇਸ ਦਾ ਹੋਇਆ ਹੈ, ਤਾਂ ਕਿ ਫੇਰ ਨਾ ਕੋਈ ਇਹੋ ਜਿਹੀ ਘਟਨਾ ਵਾਪਰੇ।